ਲੈ ਸੱਜਣੋ, ਪਿੰਡ ਛਪਾਰ ਤੋਂ ਨਾ ਤੁਹਾਨੂੰ ਅੱਜ ਪੰਜ ਪਸ਼ੂਆਂ ਦੀ ਵੀਡੀਓ ਦਿਖਾਉਣ ਲੱਗਿਆ। ਇੱਕ ਤੋਕੜ ਬੈੜ ਤੇ ਬਾਕੀ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ, ਸੂਣ ਦੇ ਬਿਲਕੁਲ ਨੇੜ ਆ ਗਈ। ਤੇ ਇੱਕ ਨਾ ਲਾਸਟ ਤੇ ਮਾਰਦੀ ਗੈਰੀ ਕੈਮਰਾ, ਰੰਗ ਰੁੰਗ ਬੜਾ ਜ਼ਹਿਰੀ ਆ ਮੈਂ ਦਾ। ਇਹ ਬਾਈ ਕਹਿੰਦਾ ਕੱਢਦੀ ਆ ਤਿੰਨ ਕੁ ਮਹੀਨੇ, ਰਿਕਾਰਡ ਬੜਾ ਚੰਗਾ। ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਕਾਫੀ ਵੀਡੀਓ ਬਾਈ ਦੇ ਘਰੋਂ ਬਣਾ ਚੁੱਕਿਆ। ਕੰਮ ਇਹ ਸੱਜਣ ਦਾ ਸਾਫ ਸੁਥਰਾ ਹੁੰਦਾ ਬਿਲਕੁਲ, ਤੇ ਜਿਹੜਾ ਰੇਟ ਆ, ਰੇਟ ਹੁੰਦਾ ਬਿਲਕੁਲ ਜਾਇਜ਼ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜੀ, ਹੋਰ ਕੀ ਹਾਲ ਆ ਬਾਈ?
ਕੀ ਹਾਲ ਆ ਵੀਰੇ? ਹੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ ਆ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਜੋਗਿੰਦਰ ਸਿੰਘ ਆ, ਪਿੰਡ ਸਪਾਰ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਜੀ?
ਨੰਬਰ ਚੁਰਾਸੀ ਤਿੰਨ ਸੱਤਰ ਤਰੇਹਠ ਜ਼ੀਰੋ ਇਕਾਨਵੇਂ, ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਚੁਰਾਸੀ ਤਿੰਨ ਤਰੇਹਠ ਜ਼ੀਰੋ ਇਕਾਨਵੇਂ ਲਾ ਜੋਗਿੰਦਰ ਸਿੰਘ। ਫਿਰ ਆ ਇੱਕ ਨੰਬਰ ਵਾਲੀ ਇਹ ਤੋਰਦੇ, ਮਾਰ ਗਿਆ ਰੀ ਕੈਮਰਾ। ਹਾਈਟ ਰਹੂਗੀ ਮੀਡੀਅਮ।
ਹਾਂ, ਦੁੱਧ ਵੀਰੇ ਇਹਦੇ ਕੋਲ ਕੰਡੇ ਵਾਲਾ ਦਸ ਕਿਲੋ ਆ ਵੀ ਚਾਰ ਟਾਈਮ ਜੋ।
ਬੱਚਾ ਕਿਹੜਾ ਇਹਦਾ ਬਾਈ? ਦਾ ਬੱਚਾ ਆ ਬੱਚਾ ਆ ਬੱਚੇ ਤੇ ਮਾਰਦੀ ਗਰੀ ਕੈਮਰਾ।
ਬੱਚਾ ਹੈਗਾ ਮਹੀਨੇ ਦਾ ਆਹ ਕੱਟਾ। ਹਾਂ ਵੀਰੇ,
ਕੱਟਾ ਮਹੀਨੇ ਦੇ ਲਗਭਗ ਆ। ਦੁੱਧ ਬਾਈ ਕਹਿੰਦਾ ਕੰਡੇ ਤੋਲਣ ਵਾਲਾ ਹਾਜ਼ਰ ਆ।
ਕੰਡੇ ਤੋਲਣ ਵਾਲਾ ਪੂਰਾ ਦਸ ਕਿਲੋ ਆ।
ਹਾਂ, ਜੇ ਕੰਡੇ ਦਾ ਕੰਡੇ ਵਾਲਾ ਦੱਸੀ, ਜੇ ਲੀਟਰ ਦਾ ਲੀਟਰ ਵਾਲਾ ਦੱਸ।
ਲੀਟਰ ਵਾਲਾ ਦੱਸ ਵੀਰੇ, ਉਹ ਲੀਟਰ ਤਾਂ ਹੀ ਆਪਾਂ ਪਾਉਣੇ ਆ।
ਠੀਕ ਆ ਗੱਲ, ਓਕੇ। ਆ ਲੀਟਰ ਵਾਲਾ ਦਸ ਲੀਟਰ ਹਾਜ਼ਰ ਹੈ। ਤੇ ਲੇਵਾ ਕਹਿ ਲਈਏ ਰੱਖਦੀ ਆ ਫਿਕਸ ਜਾ ਨਾ।
ਸਾਊ ਸਾਊ ਸੀਲ ਪੂਰੀ ਆ। ਹਾਂ, ਲੇਵਾ ਵੀਰੇ ਟਾਈਟ ਰੱਖਦੀ ਆ ਥੋੜਾ, ਚੋਣ ਚੂਣ ਬਹੁਤ ਚੰਗਾ ਲੱਗਿਆ ਹੈ, ਪੂਰੀ ਸਿਰੇ ਆ।
ਠੀਕ ਆ ਗੱਲ। ਚਵਾਈ ਦੀ ਕਿਵੇਂ ਆ? ਆ ਚਵਾਈ ਦੀ ਆ ਗਈ ਬਿਲਕੁਲ ਪੋਲੀ। ਸਮਾਂ ਹੈਗਾ ਇਹ ਮੰਨ ਲਓ ਵੀ ਦੁਪਹਿਰ ਦੇ ਲਗਭਗ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬਾਕੀ ਚਵਾਈ ਦੇ ਮਾਮਲੇ 'ਚ ਬਾਈ ਕਹਿੰਦਾ ਸੌ ਦੀ ਸੌ ਰਹਿਣੀ ਆ। ਦਸ ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਹੈ। ਡੰਗ, ਦੋ ਡੰਗ, ਚਾਰ ਡੰਗ ਕਹੂੰਗਾ, ਉਹ ਤਸੱਲੀ ਤੁਹਾਡੀ ਆ। ਹਾਈਟ ਮੀਡੀਅਮ ਰਹੂਗੀ। ਤੇ ਇੱਥੋਂ ਘਰੀ ਲੇਵਾ ਕਰਾ ਦੀ ਇੱਕ ਲੇਵਾ ਤੇ ਮੰਨ ਲਾ ਬਿਲਕੁਲ ਫਿਕਸ ਜਿਹੀ ਆ।
ਆ ਜਾਣ ਕੇ ਐ ਥਣ ਐ ਲੱਗਦੇ ਨੇ ਵੀ ਕੀਲੇ ਠੋਕ ਦਿੰਦੀ ਆ।
ਠੀਕ ਆ, ਪਸਮਾ ਕਹਿ ਲਈਏ ਵੀ ਬੜਾ ਖਤਰਨਾਕ ਕਰਦੀ ਆ।
ਹਾਂ, ਪੂਰਾ ਸਿਰੇ ਕਰਦੀ, ਪੂਰੀ ਸਿਰੇ ਦੀ ਅੱਜ ਬਾਈ।
ਚਵਾਈ ਦੀ ਪੋਲੀ ਰਹੂਗੀ ਜਮਾ। ਠੀਕ ਆ ਗੱਲ। ਕਿੰਨੇ ਪੈਸੇ ਇਹਦੇ?
ਇਹਦਾ ਪੈਸੇ ਵੀਰੇ ਅੱਸੀ ਚੋਂ ਮਾਨਤਾਨ ਕਰ ਦਾਂਗੇ।
ਅੱਸੀ ਹਜ਼ਾਰ ਚੋਂ ਦੁੱਧ ਦਸ ਕਿਲੋ ਚਵਾ ਦਾਂਗੇ।
ਹਾਂ ਹਾਂ, ਦਸ ਕਿਲੋ ਐਨ ਮਿਣ ਕੇ ਦਵਾਂਗੇ।
ਠੀਕ ਆ ਗੱਲ। ਆ ਡੰਗ ਦੋ ਡੰਗ ਦਸ ਕਿਲੋ ਦੁੱਧ ਬਾਈ ਕਹਿੰਦਾ ਚਵਾ ਦਾਂਗੇ ਅੱਸੀ ਹਜ਼ਾਰ ਚੋਂ। ਇਹ ਲਾ ਲਓ ਵੀ ਮਾਨ ਤਾਨ ਜਿਆਦਾ ਕਰ ਦਾਂਗੇ। ਤੇ ਹੁਣ ਕਰੀਏ ਤੇ ਮਾਰੋ ਦੋ ਨੰਬਰ ਵਾਲੀ ਕੱਟੀ ਦੇ ਕੈਮਰਾ। ਕੱਦ ਕਾਠ ਆ ਗਿਆ ਫੁੱਲ ਵੱਡਾ ਤੇ ਥਣ ਲੱਗਿਆ ਕੱਲਾ ਕੱਲਾ। ਤੇ ਬਾਕੀ ਫੇਸ ਤੇ ਮਾਰਦੀ ਕੈਮਰਾ।
ਇਹ ਵੀਰੇ ਤਾਜੀ ਸੂਈ ਆ ਹਫਤੇ ਦੀ।
ਤੋਰ ਖੋਲ ਕੇ ਬਾਈ। ਇੱਕ ਹਫ਼ਤੇ ਦਾ ਸੂਆ ਤੇ ਕੱਦ ਫੁੱਲ ਵੱਡਾ ਨਾ।
ਹਾਂ,
ਆ ਕੱਦ ਆ ਗਿਆ ਸਾਡੇ ਨਾਲ ਫੁੱਲ ਵੱਡਾ, ਸਿੰਗ ਆ ਗਿਆ ਬਿਲਕੁਲ ਗੋਲ। ਤੇ ਬੱਚਾ ਕੀ ਆ ਨਾਲ ਇਹਦੇ?
ਬੱਚਾ ਬਾਈ ਇਹਦਾ ਮਰਿਆ ਹੋਇਆ।
ਠੀਕ ਆ,
ਹਾਂ, ਇਹ ਦਿੱਤਾ ਸੀ ਇਹਨੇ ਕੱਟਾ, ਉਹ ਜਾਤਾ ਬੰਦਿਆਂ ਨੇ ਦਿੱਤੀ ਨਹੀਂ ਉਹਦੀ ਬਾਚੀ।
ਠੀਕ ਆ ਗੱਲ। ਹਫ਼ਤੇ ਦੀ ਗਾਰੰਟੀ ਦਊਗੀ ਆਪਣੀ।
ਹਾਂ ਵੀਰੇ, ਗਾਰੰਟੀ ਆ, ਗੰਦ ਮੰਦ ਤਾਂ ਤੇਰੇ ਸਾਹਮਣੇ ਹੀ ਮਾਰਦੀ ਆ।
ਠੀਕ ਆ। ਆ ਵੀ ਜ਼ਿਆਦਾ ਦੇਰ ਦੀ ਤਾਂ ਨਹੀਂ ਕਿਤੇ ਕੋਈ ਕਿਤੇ ਭਰਾ ਕਹਦੇ ਯਾਰ ਮਹੀਨੇ ਦੋ ਮਹੀਨਿਆਂ ਦੀ ਸੂਈ ਸੀ।
ਨਾ, ਉਹ ਗਾਰੰਟੀ ਆ ਫੁੱਲ ਆ ਤੇਰੇ ਸਾਹਮਣੇ ਯਾਰ। ਉਹ ਵੀਰੇ ਗਾਰੰਟੀ ਹੋਊ, ਹਾਲੇ ਦਵਾਈ ਭਰਾਉਣ ਵਾਲੀ ਆ, ਇਹਦੇ ਸੈੱਟ ਕਰਾਉਣ ਵਾਲੀ ਆ ਝੋਟੀ।
ਠੀਕ ਆ, ਚਲਾ ਦੇ ਇਹਨੂੰ ਲੰਬੀ ਜੀ। ਆ ਕੱਦ ਤਾਂ ਫੁੱਲ ਆ ਨਾ।
ਹਾਂ,
ਦੰਦੋਂ ਤਾਂ ਨਹੀਂ ਚੈੱਕ ਕਰੀਏ ਇਹ?
ਦੰਦੋਂ ਚੌਗੀ ਆ ਵੀਰੇ।
ਚਾਰ ਦੰਦ ਆ।
ਹਾਂ, ਪਲੂਣ ਆ
ਠੀਕ ਆ ਗੱਲ। ਸੂਆ ਪਹਿਲਾਂ ਤੇ ਵੱਡੀ ਸੱਜਣੋਂ ਫੁੱਲ, ਸਿੰਗ ਬੰਦ ਜਮਾ।
ਇਹਦਾ, ਹਾਲੇ ਮੇਰੇ ਕੋਲ ਵੀ ਕੱਲ ਹੀ ਆਈ ਆ, ਉਪਰਾ ਕਰਦੀ ਆ ਵੀਰੇ।
ਤੇ ਦੰਦਾਂ 'ਚ ਬਾਈ ਕਹਿੰਦਾ ਆ ਗਈ ਚਾਰ ਦੰਦ। ਤੇ ਮਿਲਦੀ ਕਿਵੇਂ ਆ ਜੇ?
ਮਿਲਦੀ ਵੀਰੇ ਹਾਲੇ ਕਰਦੀ ਆ ਤਿੰਨ ਪੰਜ ਐਵੇਂ ਕਰ।
ਠੀਕ ਆ ਗੱਲ,
ਉਹ ਬਾਈ ਲੈ ਕੇ ਜਾਵੇ ਜਿਹਨੇ ਬਣਾਉਣੀ ਆ।
ਠੀਕ ਆ ਗੱਲ। ਆ ਬਾਈ ਕਹਿੰਦਾ ਹਲੇ ਮਾੜਾ ਮੋਟਾ ਕਰਦੀ ਆ ਉੱਨੀ ਵੀਹ ਥੱਲਿਓਂ, ਟਿਕੀ ਨਹੀਂ ਸਮਾਰ ਕੇ ਕਹਿ ਲਈਏ।
ਠੀਕ ਆ। ਹਾਂ, ਅੱਜ ਇਹਦਾ
ਤੇ ਦੁੱਧ ਕਿੰਨਾ?
ਦੁੱਧ ਵੀਰੇ ਅੱਠ ਕਿਲੋ ਅੱਜ ਇਹਦਾ ਥੱਲੇ, ਸੱਤਵਾਂ ਅੱਠਵਾਂ ਦਿਨ ਆ ਸੂਈ ਨੂੰ।
ਠੀਕ ਆ ਗੱਲ। ਹਾਂ, ਅੱਠ ਕਿਲੋ ਦੁੱਧ ਬਾਈ ਕਹਿੰਦਾ ਅੱਜ ਇਹਦੇ ਕੋਲੇ ਹੈਗਾ। ਤੇ ਬਾਕੀ ਜਿਵੇਂ ਜਿਵੇਂ ਝੋਟੀ ਟਿਕ ਗਈ ਹਨਾ, ਉਵੇਂ ਉਵੇਂ ਕਹਿ ਲਈਏ ਵੀ ਦੁੱਧ ਤੇ ਵੀ ਚੱਲ ਪੂ। ਤੇ ਬਾਕੀ ਉਦਾਂ ਬਿਊਟੀ ਚ ਆ ਗਈ ਫੁੱਲ।
ਝੋਟੀ ਦਾ ਹਾਂ ਝੋ
ਤੇ ਪੈਸੇ ਪੈਸੇ ਕਿੰਨੇ ਇਹਦੇ?
ਪੈਸੇ ਵੀਰੇ ਅੱਜ ਦਾ ਮੁੱਲ ਇਹਦਾ ਇੱਕ ਪੰਜ ਆ, ਲੱਖ ਦੀ ਕੱਟੀ ਦਵਾਂਗੇ।
ਪੂਰੇ ਲੱਖ ਦੀ ਅੱਜ ਦੇ ਦਾਂਗੇ।
ਹਾਂ, ਇਹ ਗਾਰੰਟੀ ਰਹੂ ਸੌ ਦੀ ਸੌ ਬਈ, ਜੇ ਨਾ ਤਾਜੀ ਸੂਈ ਹੋਵੇ ਆਪਾਂ ਕੱਟੀ ਫ੍ਰੀ ਛੱਡ ਦਾਂਗੇ।
ਠੀਕ ਹੈਗਾ, ਠੀਕ ਹੈ ਗੱਲ। ਲੈ ਹੁਣ ਮਾਰਦੇ ਕਰੀ ਕੈਮਰਾ ਤਿੰਨ ਨੰਬਰ ਵਾਲੀ ਤੇ। ਇਹ ਆ ਗਈ ਬੈੜ, ਕੱਦ ਫੁੱਲ ਆ ਗਿਆ ਤੇ ਬਿਊਟੀ 'ਚ ਵੀ ਫੁੱਲ ਆ ਗਈ। ਤੇ ਇਹਦਾ ਸੂਆ ਕਿੰਨੇ ਕੁ ਟਾਈਮ ਦਾ ਹੋਊ ਬਾਈ?
ਇਹ ਬਾਈ ਹੈਗੀ ਆ ਤਿੰਨ ਮਹੀਨੇ ਦੀ ਸੂਈ, ਪਿਛਲੇ ਨੌਵੇਂ ਮਹੀਨੇ ਜੇ ਮੈਂ ਗੱਭਣ ਦਿੱਤੀ ਸੀ ਦੋ ਕੁ ਮਹੀਨਿਆਂ ਦੀ।
ਠੀਕ ਹੈ ਗੱਲ। ਤੋਰ ਦੇ ਖੋਲ ਕੇ, ਬੱਚਾ ਤਾਂ ਨਹੀਂ ਹੈਗਾ ਨਾਲ?
ਹਾਂ, ਨਹੀਂ ਬੱਚਾ ਨਹੀਂ ਹੈਗਾ ਵੀਰੇ, ਇਹ ਇੱਕ ਮਹੀਨੇ ਦਾ ਇਹਦਾ ਗੱਭਣ ਦਾ ਟੀਕਾ ਵੀ ਲੱਗਿਆ। ਦੁੱਧ ਹੈਗਾ ਚੌਦਾਂ ਕਿਲੋ, ਚੌਦਾਂ ਲੀਟਰ।
ਇਸ ਟਾਈਮ ਤਿਆਰ ਤਿਆਰ ਟਾਈਮ ਦੋ ਟਾਈਮ ਚੋਣ ਵਾਲਾ।
ਹਾਂ ਹਾਂ, ਚਾਰ ਟਾਈਮ ਚੋ ਲੈਣਾ ਵੀਰੇ।
ਠੀਕ ਹੈ ਗੱਲ। ਇਹ ਆ ਗਈ ਬਾਈ ਕਹਿੰਦਾ ਤੋਕੜ, ਨੰਬਰ ਆ ਗਿਆ ਸੱਜਣੋ ਤੀਜਾ। ਤੇ ਬਾਕੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਵੱਡੀ ਫੁੱਲ ਆ ਤੇ ਉੱਤੋਂ ਸਟੇਟ ਆ ਗਈ ਬਿਲਕੁਲ। ਤੇ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਹੈਗਾ ਚੌਦਾਂ ਲੀਟਰ ਹਾਜ਼ਰ।
ਬਹਿ ਜਾ।
ਉਹ ਤੁਸੀਂ ਮੈਂ ਕਹੂੰਗਾ ਵੀ ਟਾਈਮ ਦੋ ਟਾਈਮ ਚਾਰ ਟਾਈਮ ਉਹ ਬਾਈ ਦੇ ਘਰੋਂ ਤਸੱਲੀ ਕਰਕੇ ਲੈ ਜਿਓ।
ਦੁੱਧ ਤਾਂ ਵੀਰੇ ਇਹਨੇ ਬਾਈ ਤੇਈ ਕਿਲੋ ਦਿੱਤਾ ਆ, ਇਹ ਤਾਂ ਆਪਣੀ ਗਾਰੰਟੀ ਆ, ਮੇਰੀ ਬੈੜੀ ਵੇਚੀ ਹੋਈ ਆ।
ਠੀਕ ਆ ਗੱਲ ਤਾਜੀ। ਠੀਕ ਆ ਗੱਲ। ਤੇ ਅੱਜ ਕਹਿ ਲਈਏ ਵੀ ਅੱਜ ਚੌਦਾਂ ਕਿਲੋ ਆਪਾਂ,
ਹੂੰ ਹਾਂ, ਚੌਦਾਂ ਕਿਲੋ ਤੇ ਚੌਦਾਂ ਲੀਟਰ ਆ, ਤੇਰਾਂ ਮੰਨ ਕੇ ਕੋਈ ਮਰਜ਼ੀ ਚਾਰ ਟਾਈਮ ਚੋ ਲਵੇ, ਪੰਜ ਟਾਈਮ ਚੋ ਲਵੇ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ। ਚਬਾਈ ਦੀ ਕਿਵੇਂ ਆ?
ਚਬਾਈ ਜਮਾ ਫੋਕੀ ਆ, ਜਮਾ ਹੀ ਨਹੀਂ ਬਾਈ।
ਛਰਲਾ ਛੱਟਾ ਕੋਈ ਥਣ ਵੱਧ ਘੱਟ, ਭਾਰ ਬੋਝ ਵਾਲੀ?
ਥਣ ਵੱਧ ਘੱਟ ਦੀ ਵੀ ਗਾਰੰਟੀ ਆ। ਇਹ ਤਾਂ ਭਾਰ ਬੋਝ ਤਾਂ ਬੈੜੀ ਦੇ ਯਾਰ ਕਿਸੇ ਦੀ ਹੁੰਦਾ, ਹਰੇਕ ਦੇ ਨਹੀਂ ਹੁੰਦਾ।
ਠੀਕ ਆ ਗੱਲ ਵੀ ਸੌ ਦੀ ਸੌ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਹਾਂ ਹਾਂ, ਮਿਲਦੀ ਤਾਂ ਵੀਰੇ ਇਹ ਤਾਂ ਤੈਨੂੰ ਇਹਨਾਂ ਨੇ ਕੀ ਕਹਿ।
ਮਿਲਦੀ ਕਿਵੇਂ ਹੁਣ ਇਹ? ਠੀਕ ਆ, ਇਸ ਤਰ੍ਹਾਂ ਹੀ ਵੀ ਠੰਡੀ ਸੀਲ ਹੀ ਆ।
ਹਾਂ ਹਾਂ, ਇਹਦਾ ਚਾਲੀ ਚੋਂ ਮਾਣ ਤਾਣ ਕਰ ਦਾਂਗੇ।
ਕਿੰਨੇ ਰੁਪਏ ਅੱਜ ਦੇ? ਚਾਲੀ ਚੋਂ ਦੁੱਧ ਦੁੱਧ ਚੌਦਾਂ ਲੀਟਰ।
ਹਾਂ ਹਾਂ, ਦੁੱਧ ਚੌਦਾਂ ਲੀਟਰ ਆ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਝੋਟੀ ਦਾ, ਤਾਂ ਐਨ ਪਈ ਆ ਜਿਵੇਂ ਗੋਲ ਸੇਠਾਂ ਦਾ ਸਰਾਣਾ ਹੁੰਦਾ ਜਿਵੇਂ ਨਾ, ਸਾਹਮਣੀ ਸੁੰਮੀ ਚੰਗੀ ਹੋਈ ਆ ਕਿਸੇ ਦੀ।
ਇਹ ਬਾਈ ਮੇਰੀ ਆਪਦੀ ਸਾਂਭੀ ਹੋਈ ਆ, ਤਿੰਨ ਮਹੀਨੇ ਦਾ ਦਾਣਾ ਐਂ ਸਮਝ ਲਾ ਵੀ ਅੱਠ ਕਿਲੋ ਬਣਦੀ ਨਹੀਂ ਹੋਇਆ, ਟ੍ਰਾਂਜੈਕਸ਼ਨਾਂ ਦੋ ਤਿੰਨ ਚਾਰ ਤੀਆਂ ਨੂੰ।
ਠੀਕ ਆ ਗੱਲ। ਤੋਰ ਖੋਲ ਕੇ। ਠੀਕ ਆ ਗੱਲ। ਤੋਰ ਤੋਰ ਦੇ।
ਇਹਦੇ ਹੁਣ ਰਹਿੰਦੇ ਨੇ ਹਲੇ ਪੰਦਰਾਂ ਦਿਨ ਯਾਰ।
ਪੰਦਰਾਂ ਦਿਨ ਪੈਂਡਿੰਗ ਆ।
ਹਾਂ,
ਤੇ ਸੂਆ ਇਹਦਾ?
ਸੂਆ ਦੂਜੇ ਸੂਣੀ ਆ, ਪਲੂਣ ਨੇ ਦਿੱਤਾ ਹੋਇਆ ਤੇਰਾਂ ਚੌਦਾਂ ਕਿਲੋ ਨੇ।
ਸੂਆ ਦੂਜਾ, ਪਹਿਲਣ ਦਾ ਰਿਕਾਰਡ ਤੇਰਾਂ ਤੋਂ ਚੌਦਾਂ ਕਿਲੋ ਦਾ। ਤੇ ਦਿਨ ਕਿੰਨੇ ਦੱਸਿਆ ਬਾਈ?
ਹਾਂ ਹੈ, ਇਹਦੇ ਪੰਦਰਾਂ ਦਿਨ ਬਾਕੀ ਨੇ ਹਲੇ।
ਕਿੰਨੇ ਦਿਨ ਦੱਸਿਆ ਇਹਦੇ? ਪੂਰੇ ਪੰਦਰਾਂ ਆ, ਜ਼ਿਆਦਾ ਤਾਂ ਨਹੀਂ ਲੈਂਦੀ?
ਹਾਂ, ਨਹੀਂ ਇਹਦੇ ਪੱਚੀ ਨੂੰ ਦਿਨ ਪੂਰੇ ਆ ਅਸਲੀ।
ਠੀਕ ਹੈ ਗੱਲ। ਆ ਬਾਈ ਕਹਿੰਦਾ ਪੰਦਰਾਂ ਦਿਨ ਪੈਂਡਿੰਗ ਨੇ। ਬਾਕੀ ਥੱਲਿਓਂ ਇਹ ਮੰਨ ਲਈਏ ਵੀ ਥੱਲਿਓਂ ਚੱਲ ਪਈ ਹਨਾ।
ਹਾਂ, ਥੱਲੇ ਤੁਰੀ ਹੋਈ ਆ ਵੀਰੇ।
ਠੀਕ ਹੈ। ਜੇ ਕਿਸੇ ਨੇ ਗੱਬਣ ਲਿਜਾਣੀ ਹੋਈ, ਥਣਾ ਥੁਣਾ ਦੀ ਗਾਰੰਟੀ ਦੇ ਦਾਂਗੇ?
ਉਹ ਤਾਂ ਗਾਰੰਟੀ ਭਰ ਦੀ ਗਾਰੰਟੀ ਆ ਵੀਰੇ, ਸੂਣ ਤੋਂ ਪਹਿਲਾਂ ਦੀ।
ਥਣਾ ਦੀ, ਭਾਰ ਦੀ, ਹਰੇਕ ਪੱਖ ਤੋਂ ਗਾਰੰਟੀ ਰਹੂਗੀ।
ਹਾਂ, ਗਾਰੰਟੀ ਆ ਵੀਰੇ।
ਸੂਆ ਜੈਨੂਅਨ ਦੂਜਾ ਰਹੂਗੀ। ਸਿੰਗ ਆ ਗਿਆ ਗੋਲ, ਥਣ ਆ ਗਿਆ ਕੱਲਾ ਕੱਲਾ।
ਝੋਟੀ ਬਾਹਲੀ ਨਜਾਇਜ਼ ਚੰਗੀ ਆ ਯਾਰ,
ਤੇ ਚਬਾਈ ਵਾਲੇ ਮਾਮਲੇ 'ਚ ਕਿਸ ਤਰ੍ਹਾਂ ਦੀ ਆ?
ਪੂਰੀ ਸਿਰੇ ਦੀ ਆ।
ਪੋਲੀ ਜਮਾ।
ਹਾਂ, ਮੇਰੀ ਆਪਦੀ ਤੈਨੂੰ ਦੱਸਾਂ ਘਰੇ ਭਾਲੀ ਆ ਤਾਂ ਵੀਡੀਓ ਬਣਾਈ ਹੋਈ ਆ ਇਹਦੀ।
ਕਿੰਨਾ ਦੁੱਧ ਪਾ ਸਕਦੀ ਆ? ਕਿੰਨਾ ਦੁੱਧ ਪਾ ਸਕਦੀ ਆ?
ਦੁੱਧ ਵੀਰੇ ਯਾਰ ਜਿੰਨੀ ਸਾਂਭੀ ਹੋਈ ਆ, ਸਾਲਾ ਪੰਦਰਾਂ ਦਾ ਪਾਵੇ ਫਿਰ ਫਾਇਦਾ ਹੀ ਕੀ ਆ।
ਠੀਕ ਹੈ ਗੱਲ ਵੀ ਚੌਦਾਂ ਪੰਦਰਾਂ ਦਾ ਨਾ ਘੱਟ ਤੋਂ ਘੱਟ ਹੀ ਕਹਿ ਲਈਏ।
ਹਾਂ, ਪੰਦਰਾਂ ਕਿਲੋ।
ਬਾਕੀ ਉਦਾਂ ਉਦਾਂ ਸਾਫ ਸੁਥਰੀ ਆ ਗਈ ਹਰੇਕ ਮਾਮਲੇ 'ਚ, ਬਰੀਕ ਆ ਗਈ ਹੈ ਨਾ।
ਹਾਂ, ਪੰਦਰਾਂ ਕਿਲੋ ਦਾ ਪੰਦਰਾਂ ਕਿਲੋ ਦਾ ਪੋਲੇ ਹੱਥ ਨਾਲ ਹੀ ਪਾਉਣਾ ਚਾਹੀਦਾ।
ਠੀਕ ਹੈ ਗੱਲ। ਤੇ ਇੱਥੋਂ ਦਿਖਾ ਦੀ ਗਾਰੀ, ਲੇਵਾ ਲੂਵਾ ਕਰਾ ਦੀ ਚੈੱਕ। ਹਾਲੇ ਤਾਂ ਸਟਾਰਟਿੰਗ ਜੀ ਕਰੀ ਆ ਥੱਲਿਓਂ। ਤੇ ਥਣਾ ਦੀ ਭਾਰ ਬੋਝ ਦੀ ਉਹ ਬਾਈ ਕਹਿੰਦਾ ਨਾ ਗਾਰੰਟੀ ਰਹਿਣੀ ਆ ਹਰੇਕ ਪੱਖ ਤੋਂ। ਕਿੰਨੇ ਪੈਸੇ ਇਹਦੇ?
ਅੱਜ ਵਾਲੀ ਜਮੀ ਜੇਬ 'ਚ ਪਾਉਣ ਵਾਲਾ ਕੰਮ, ਸਾਈਡ ਨੂੰ ਹੋ ਜਾ ਮਾੜਾ ਜਿਹਾ।
ਇਹ ਯਾਰ ਇੱਕ ਚਾਲੀ ਦੀ ਦਵਾਂਗੇ ਅੱਜ।
ਅੱਜ ਪੂਰਾ ਮਾਣ ਹੈ ਤੇ।
ਹਾਂ ਹਾਂ, ਪੂਰਾ ਮਾਣ ਆ ਜਾਣਗੇ। ਇਦੋਂ ਬਾਅਦ ਤੱਕ ਬਣੀ ਹੋਈ ਦਾ ਇੱਕ ਸੱਠ ਦੀ ਵੀ ਨਹੀਂ ਦੇਣੀ ਆਪਾਂ।
ਠੀਕ ਹੈ ਗੱਲ, ਠੀਕ ਹੈ ਗੱਲ ਵੀ ਲੇਵਾ ਬਣਾਉਂਦੀ ਆ ਫੁੱਲ ਫੜਾਕੇ ਵਾਲਾ।
ਯਾਰ ਸਿਰਾ ਕਰਾ ਦੂ ਬਾਈ, ਹਾਲ ਤਾਂ ਸਟਾਰਟ ਹੋਈ ਆ।
ਆ ਕਰੀ ਕਰੀ ਇੱਧਰਲੇ ਬੰਨੇ ਗਾਂ ਵਾਲਾ ਕੰਮ ਹੀ ਕਰ ਦੂ ਬਾਈ, ਕਹਿੰਦਾ ਯਕੀਨ ਬਾਹਲਾ ਮੈਂ ਤੇ।
ਹਾਂ ਲੈ ਲੈ ਯਾਰ ਬਾਈ, ਜਿੰਨੀ ਸਾਂਭੀ ਆ ਇਹ ਨਾ ਬਣੀ ਫਿਰ ਤਾਂ ਰੱਬ ਦਾ ਨਹੀਂ ਆ।
ਇਹ ਇੱਥੋਂ ਕਰਾ ਦੀ ਗਾਰੀ ਚੈੱਕ ਤੇ ਬਟਨ ਵਾਲੀ ਆ ਗਈ। ਠੀਕ ਆ ਵੀ ਘੱਟ ਤੋਂ ਘੱਟ ਪੰਦਰਾਂ ਦੇ ਲੰਮ ਸਮ ਦਾ ਹਨਾ ਵੀ ਦੇਣਾ ਚਾਹੀਦਾ ਜਿਹੜੇ ਹਿਸਾਬ ਦੀ ਕੁਆਲਿਟੀ ਆ।
ਹਾਂ ਦੇਣਾ ਚਾਹੀਦਾ ਬਾਈ, ਐਂ ਸਮਝ ਲੈ ਵੀ ਟ੍ਰਾਂਜੈਕਸ਼ਨ ਆਪਦੀ ਫੀਡ ਦੀ ਦੁਕਾਨ ਕਰਕੇ ਬੰਦ ਹੀ ਨਹੀਂ ਕੀਤੀ।
ਹੁਣ ਗਰੀ ਤੇ ਮਾਰ ਦਿਓ, ਰੰਗ ਰੁੰਗ ਦਾ ਇਹਦਾ ਬਾਹਲਾ ਜ਼ਹਿਰੀ ਆ ਯਾਰ, ਚੌੜੀ ਚੂੜੀ ਬਾਹਲੀ ਆ ਨਾ। ਧੋ ਤੋਰ ਦੇ ਖੋਲ ਕੇ ਇਹਨੂੰ ਵੀ।
ਹਾਂ ਬਾਹਲੀ ਚੌੜੀ ਆ। ਇਹ ਇਹ ਹਰਿਆਣੇ ਚੋਂ ਆਈ ਹੋਈ ਸੀ ਪਿਛਲੀ ਵਾਰ ਯਾਰ।
ਠੀਕ ਆ ਗੱਲ। ਇਹ ਇਹ ਕਿੰਨੇ ਟਾਈਮ ਦੀ ਗੱਭਣ ਹੁਣ?
ਇਹ ਵੀ ਇਹਨੂੰ ਹੁਣ ਅੱਠਵਾਂ ਲੱਗ ਗਿਆ ਬਾਈ।
ਸੱਤਾਂ ਦੀ ਹੋ ਕੇ ਅੱਠਵਾਂ, ਨੌਵਾਂ ਤੇ ਮੇਰਾ ਖਿਆਲ ਆ ਦਸਵਾਂ ਹਨਾ, ਤਿੰਨ ਮਹੀਨੇ ਪੈਂਡਿੰਗ ਨੇ ਇਹਦੇ।
ਹਾਂ ਹੂੰ ਤਿੰਨ ਰਹਿ ਗਏ।
ਆਲੇ ਆਲੇ ਔਰਲੇ ਬਨੇ ਰੰਗ ਰੁੰਗ ਤਾਂ ਸਾਰੀਆਂ ਨਾਲ ਜ਼ਹਿਰੀ ਆ ਇਹਦਾ।
ਹਾਂ ਕਾਲੀ ਬਹੁਤ ਆ।
ਐਨ ਜੈਡ ਆ ਗਈ, ਜੈਡ ਬਲੈਕ, ਜਿਵੇਂ ਸੱਪ ਫਿਰਦਾ ਨਾ ਕਾਹੀਂ ਤੇ ਤੁਰਿਆ ਉਦਾਂ ਦਾ ਰੰਗ ਆ। ਤੇ ਬਰੀਕ ਫੁੱਲ ਆ ਗਈ। ਕਿੰਨੇ ਦੁੱਧ ਦਾ ਰਿਕਾਰਡ ਇਹਦਾ ਜਮਾ ਸਹੀ?
ਇਹਦਾ ਯਾਰ ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਆ।
ਆ ਲੈ ਚੱਲ ਇਹਨੂੰ, ਆ ਲੈ ਚੱਲ, ਲੈ ਚੱਲ।
ਆ ਜਾ ਪੁੱਤ, ਤੜਕੇ ਪਾਣੀ ਪੀਤਾ।
ਆ ਸੋਲਾਂ ਤੋਂ ਸਤਾਰਾਂ ਕਿਲੋ ਦਾ ਬਾਈ ਕਹਿੰਦਾ ਮਿਲਕ ਰਿਕਾਰਡ ਜਿਹਾ ਰਹੂਗਾ ਇਹਦਾ। ਤੇ ਝੋਲੀ ਝੂਲੀ ਕਰਾ ਦੀ ਗਰੀ ਥੱਲਿਓਂ ਚੈੱਕ ਓਏ। ਥਣਾਂ ਦੀ ਗਾਰੰਟੀ ਰਹੂਗੀ ਇਹਦੀ ਵੀ।
ਹਾਂ ਥਣਾਂ ਦੀ ਗਾਰੰਟੀ ਹੈ ਬਾਈ।
ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਕਹਿ ਲਈਏ ਵੀ ਪਾ ਦੂਗੀ ਇਸ ਵਾਰੀ ਵੀ।
ਇਹ ਤਾਂ ਚੋਂਦੀ ਮੈਂ ਆਪ ਹੀ ਛੱਡੀ ਆ, ਚੋਈ ਹੋਈ ਆ ਇਹ ਘਰੇ।
ਅੱਛਾ, ਆਪਣੀ ਚੋਈ ਹੋਈ ਆ।
ਹਾਂ ਇਹ ਵੀ ਵੀਡੀਓ 'ਚ ਹੈਗੀ ਆ।
ਠੀਕ ਆ ਗੱਲ। ਆ ਇਹ ਬਾਈ ਕਹਿੰਦਾ ਆਪਣੇ ਘਰੀ ਤਿਆਰ ਕਰੀ ਵੀ ਆ ਮੱਝ, ਤੇ ਬਾਕੀ ਉਦਾਂ ਹਾਈਟ ਮੀਡੀਅਮ ਰਹੂਗੀ, ਉੱਤੋਂ ਚੜਾਈ ਚੰਗੀ ਆ ਤੇ ਰੰਗ ਰੁੰਗ ਚੰਗਾ। ਇੱਥੋਂ ਝੋਲੀ ਝੂਲੀ ਕਰਾ ਦੀ ਗਰੀ ਚੈੱਕ, ਥੱਲਿਓਂ ਲੇਵਾ ਸੋਹਣਾ ਬਣਾ ਲੂਗੀ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਾਈ ਇੱਕ ਪੰਜ ਆ, ਲੱਖ ਦੀ ਦੇਵਾਂਗੇ ਅੱਜ।
ਇੱਕ ਲੱਖ ਤੇ ਪੰਜ ਹਜ਼ਾਰ, ਅੱਜ ਇੱਕ ਲੱਖ ਦੀ ਦੇ ਦਾਂਗੇ, ਸੱਤਾਂ ਮਹੀਨਿਆਂ ਦੀ ਗੱਭਣ।
ਹਾਂ ਹਾਂ ਅੱਠਵਾਂ ਲੱਗ ਗਿਆ ਬਾਈ।
ਠੀਕ ਆ ਗੱਲ, ਨੰਬਰ ਬੋਲ ਦਿਓ ਜੀ।
ਨੰਬਰ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ,
ਹਾਂਜੀ, ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ ਬਾਈ ਦਾ ਨੰਬਰ ਆ।
ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਟੋਟਲ ਇਹ ਮੰਨ ਲਓ ਪੰਜ ਨਗ ਦਿਖਾਤੇ, ਇੱਕ ਤੋਕੜ ਬੈੜ ਦਿਖਾਤੀ ਤੇ ਚਾਰ ਮੱਝਾਂ ਦਿਖਾਤੀਆਂ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।